Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਘਟਨਾ ਬੀਤੀ ਦੇਰ ਰਾਤ ਦੀ ਹੈ, ਜਦੋਂ ਬਟਾਲਾ ਦੇ ਨੇੜਲੇ ਅੱਡਾ ਦਾਲਮ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਸੋਨਾ ਅਤੇ ਨਕਦੀ ਚੋਰੀ ਕਰਕੇ ਲੈ ਗਏ। ਦੁਕਾਨ ਮਾਲਕ ਨੂੰ ਚੋਰੀ ਸੰਬੰਧੀ ਸਵੇਰੇ ਪਤਾ ਲੱਗਾ। ਦੁਕਾਨ ਦੇ ਮਾਲਕ ਅਨੁਸਾਰ ਚੋਰ ਕਰੀਬ 30 ਲੱਖ ਦੇ ਸੋਨੇ ਦੇ ਗਹਿਣੇ, 5 ਲੱਖ ਨਕਦੀ ਅਤੇ ਚਾਂਦੀ ਚੋਰੀ ਕਰਕੇ ਲੈ ਗਏ ਹਨ। ਜਾਣਕਾਰੀ ਦਿੰਦਿਆਂ ਜਗਜੀਤ ਸਿੰਘ ਵਾਸੀ ਡਾਲੇ ਚੱਕ ਨੇ ਦੱਸਿਆ ਕਿ ਉਸ ਦੀ ਅੱਡਾ ਦਾਲਮ ਵਿਖੇ ਜਗਜੀਤ ਜਿਊਲਰਜ ਨਾਮ ਦੀ ਦੁਕਾਨ ਹੈ। ਉਸ ਨੇ ਦੱਸਿਆ ਕਿ ਬੀਤੀ ਰਾਤ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਸਨ ਅਤੇ ਸਵੇਰੇ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਅਤੇ ਅੰਦਰ ਸਮਾਨ ਖਿਲਰਿਆ ਪਿਆ ਹੈ। ਜਗਜੀਤ ਸਿੰਘ ਨੇ ਦੱਸਿਆ ਕਿ ਜਦ ਉਹਨਾਂ ਦੁਕਾਨ ਤੇ ਆਣ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਅਤੇ ਦੁਕਾਨ ਅੰਦਰ ਸਮਾਨ ਖਿਲਰਿਆ ਪਿਆ ਸੀ। ਉਸ ਨੇ ਦੱਸਿਆ ਕਿ ਚੋਰ ਦੁਕਾਨ ਅੰਦਰ ਰੱਖੀ ਹੋਈ ਤਿਜੋਰੀ ਨੂੰ ਤੋੜ ਕੇ ਉਸ ਵਿੱਚੋਂ ਸੋਨਾ, ਚਾਂਦੀ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਚੋਰ ਜਾਂਦੇ ਜਾਂਦੇ DVR ਵੀ ਨਾਲ ਹੀ ਲੈ ਗਏ। ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਇਹ ਮੇਰੇ ਬ੍ਰਦਰ ਨੇ ਵੱਡੇ ਨੇ ਜਿਊਲਰੀ ਸ਼ੋਪ ਦੀ ਦੁਕਾਨ ਸੀ ਅੱਡਾ ਦਾਲਮ ਨੰਗਲ ਵਿਖੇ, ਤੇ ਉਹ ਕੱਲ੍ਹ ਰਾਤ ਦੀ ਚੋਰੀ ਹੋ ਗਈ ਹੈ ਜੀ ਉਹਦੇ 'ਚ।
ਹਾਂਜੀ। ਕਿੰਨੀ ਕੁ ਚੋਰੀ ਹੋਈ ਹੈ?
ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ, ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ।
ਕਾਹਦੀ ਦੁਕਾਨ ਹੈ?
ਜੁਐਲਰ ਸ਼ੋਪ ਦੀ ਦੁਕਾਨ ਹੈ ਜੀ।
ਕਿੰਨੇ ਵਜੇ ਵਾਰਦਾਤ ਹੋਈ?
ਵਾਰਦਾਤ ਜੀ ਸਵੇਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਗਏ ਨੇ ਤੇ ਸਵੇਰੇ ਜਦੋਂ 7:30 ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ, ਇਹਨਾਂ ਆਣ ਕੇ ਦੇਖਿਆ ਕਿ ਜਿਹੜਾ ਸ਼ਟਰ ਜਿਹਾ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖਿਲਰਿਆ ਪਿਆ ਸੀਗਾ। ਜਦੋਂ ਉਹਨੇ ਅੰਦਰੋਂ ਐਂਟਰੀ ਕਰ ਵੇਖਿਆ ਵਾ ਤੇ ਜਿਹੜਾ ਤਿਜੋਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ 'ਚੋਂ ਸਾਰਾ ਸਮਾਨ ਜਿਹੜਾ ਜਿੰਨਾ ਜਿਊਲਰੀ ਦਾ ਸਮਾਨ ਸੀ, ਸਾਡੀ ਨਕਦੀ ਸੀ, ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਸਾਡੀ ਭਾਰੀ ਮਾਤਰਾ 'ਚ, ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲਿਜਾ ਗਏ ਸੀਗੇ ਜੀ। ਔਰ ਜਾਂਦੇ ਸਾਡੇ CCTV ਕੈਮਰੇ ਵੀ ਅੰਦਰ ਲੱਗੇ ਸੀਗੇ, ਉਹਦਾ DVR ਵੀ ਨਾਲ ਲੈ ਗਏ। ਪੁਲਿਸ ਸਾਡੀ ਹੈਲਪ ਕਰੇ ਔਰ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ।
ਆਪਣੇ ਹੈਗਾ ਨਾਮ ਇਹਦਾ ਜਗਦੀਪ ਸਿੰਘ ਸਨ of Mahinder Singh, ਆਪਣੇ ਜਿਊਲਰ ਦੀ ਦੁਕਾਨ ਹੈ ਉਹਨਾਂ ਦੀ ਅਤੇ ਉੱਥੇ ਕੋਈ ਚੋਰੀ ਹੋ ਗਈ ਆ। ਉੱਥੇ ਮੌਕੇ 'ਤੇ ਗਏ, ਮੌਕਾ ਵੇਖ ਕੇ ਆਏ ਹਾਂ ਅਤੇ ਜੋ ਆਪਣੇ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਕਿੰਨਾ ਕੁ ਸੋਨਾ ਇਹਨਾਂ ਨੇ ਦੱਸਿਆ ਕੁਛ, ਕਿੰਨੇ ਕੁ ਚੋਰੀ ਹੋ ਗਈ ਲਗਭਗ?
ਅਤੇ 30 ਕੁ ਲੱਖ ਦੇ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਅਤੇ ਅਲੱਗ ਅਲੱਗ ਚੀਜ਼ਾਂ ਨੇ ਦੱਸੀਆਂ ਨੇ, ਕੋਈ ਮੁੰਦਰੀਆਂ ਵੱਖਰੀਆਂ, ਚਾਂਦੀ ਵੱਖਰੀ। ਹਾਂਜੀ।
ਕੀ ਕਾਰਵਾਈ ਕਰਦੇ ਪਏ?
ਹਾਂਜੀ।
ਕੀ ਕਾਰਵਾਈ?
ਉਹ ਆਪਣੇ ਮੁਕੱਦਮਾ ਦਰਜ ਕਰਕੇ ਅਤੇ ਜਲਦੀ ਜਲਦੀ ਆਪਣਾ ਜਿਹੜੀ ਕਾਰਵਾਈ ਕਰਕੇ ਅਤੇ ਜੋ ਆਪਣੇ ਬੰਦੇ ਨੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ।